ਕਿੰਨੇ ਪੈਸਿਆਂ ਦੇ ਵਿੱਚ ਤੁਹਾਡੀ ਗੱਲਬਾਤ ਹੋਈ?
ਸਾਡੀ 2 ਭਰਾ ਜੀ ਆਪਾਂ, ਨੱਬੇ ਲੱਖ ਰੁਪਏ ਦੇ ਵਿੱਚ ਗੱਲ ਹੋਈ ਸਾਡੀ। ਹਾਂਜੀ।
ਦੂਸਰਾ ਵੀ ਤੁਹਾਡਾ ਬ੍ਰਦਰ ਹੀ ਸੀ?
ਹਾਂਜੀ।
ਕਿਵੇਂ ਸ਼ੁਰੂ ਹੋਇਆ? ਕੀ ਤੁਹਾਨੂੰ ਕਿਹਾ ਗਿਆ ਸੀ ਕਿ ਅਮਰੀਕਾ ਤੁਹਾਨੂੰ ਸਿੱਧਾ ਪਹੁੰਚਾਇਆ ਜਾਵੇਗਾ ਜਾਂ ਕਿਸ ਰਸਤੇ ਦੇ ਵਿੱਚ ਫਿਰ ਤੁਸੀਂ ਰੂਟ ਕਿਹੜਾ ਰਿਹਾ ਜਿਵੇਂ ਜਦੋਂ ਤੁਸੀਂ ਪਹੁੰਚੇ?
ਇੱਥੋਂ ਤੇ ਜਦੋਂ ਗੱਲ ਹੋਈ ਹੈ ਜੀ, ਉਦੋਂ ਉਸ ਟਾਈਮ ਤੇ ਉਹਨੇ ਆਖਿਆ ਵੀ ਇੱਕ ਨੰਬਰ ਦੇ ਵਿੱਚ ਹੀ ਪਹੁੰਚਾਵਾਂਗਾ ਤੇ ਕੋਈ ਜੰਗਲ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਸੇਫ ਹੀ ਲੈ ਕੇ ਜਾਵਾਂਗਾ ਜੀ। ਹਾਂਜੀ।
ਡੋਂਕੀ ਤੁਹਾਡੀ ਬ੍ਰਾਜ਼ੀਲ ਤੋਂ ਸ਼ੁਰੂ ਹੋਈ?
ਹਾਂਜੀ, ਬ੍ਰਾਜ਼ੀਲ।
ਬ੍ਰਾਜ਼ੀਲ ਤੱਕ ਤੁਸੀਂ ਬਾਈ ਏਅਰ ਗਏ ਹੋ?
ਹਾਂਜੀ।
ਬ੍ਰਾਜ਼ੀਲ ਤੋਂ ਫਿਰ ਕਿਸ ਤਰ੍ਹਾਂ ਅੱਗੇ ਸਫ਼ਰ ਰਿਹਾ?
ਅੱਗੇ ਟੈਕਸੀਆਂ ਤੇ ਹੋਇਆ ਜੀ, ਟੈਕਸੀਆਂ ਤੇ, ਬੱਸਾਂ ਤੇ।
ਬ੍ਰਾਜ਼ੀਲ ਤੋਂ ਕਿੱਥੇ ਪਹੁੰਚੇ ਫਿਰ?
ਬ੍ਰਾਜ਼ੀਲ ਤੋਂ ਪਹੁੰਚੇ ਜੀ ਆਪਾਂ ਕ- ਨਕੋਕਲੀ ਪਹੁੰਚੇ ਜੀ, ਕੋਲੰਬੀਆ ਦੇ ਲਾਗੇ ਸ਼ਹਿਰ ਪੈਂਦਾ ਜੀ। ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਪਹੁ- ਪਹੁੰਚੇ ਆ ਜੀ ਇਹ ਨਕੋਕਲੀ ਤੋਂ ਇਹ ਕਪੂਰਗਾਨਾ, ਕਪੂਰਗਾਨੇ ਤੋਂ ਗਾੜੀ ਇਹਨਾਂ ਨੇ ਪਨਾਮਾ ਦੇ ਜੰਗਲਾਂ 'ਚ ਵਾੜਤਾ ਜੀ ਸਾਨੂੰ। ਦੋ ਦਿਨ ਲੱਗੇ ਜੀ ਉੱਥੇ ਸਾਡੇ। ਸਾਡੀ ਚੱਲੀ ਹੈ ਜੀ ਨਕੋਕਲੀ, ਜਦੋਂ ਕੋਲੰਬੀਆ ਲਾਗੇ ਪਹੁੰਚੇ ਜੀ, ਸਾਡੀ ਪੱਚੀ ਦਿਨ ਉਹਨਾਂ ਗੱਲਬਾਤ ਚੱਲਦੀ ਰਹੀ ਹੈ ਜੀ, ਉਹਨਾਂ ਲੜਾਈ ਜੇ ਲ- ਇੱਕ ਹਿਸਾਬ ਦੀ ਚੱਲਦੀ ਰਹੀ ਹੈ। ਆਪਾਂ ਕਿਹਾ ਜੀ ਆਪਾਂ ਨਹੀਂ ਜਾਣਾ ਜੰਗਲਾਂ ਰਾਹੀਂ। ਕਹਿੰਦਾ ਬੈਠੇ ਰਹੋ ਮੇਰੇ ਵੱਲੋਂ ਛੇ ਮਹੀਨੇ ਬੈਠੇ ਰਹੋ, ਭੇਜਣਾ ਕਹਿੰਦਾ ਤੁਹਾਨੂੰ ਮੈਂ ਉੱਧਰ ਦੀ ਏ। ਮੇਰੀ ਤੀਹ ਸਾਲ ਕਰਤੀ, ਚਲੋ ਮੇਰੇ ਸਰੀਰ ਦੇ ਹਿਸਾਬ ਨਾਲ ਮੇਰੀ ਤੀਹ ਸਾਲ ਲਾ- ਉਹ ਲੱਗਦੀ ਸੀ ਵੀ ਇਹਦੀ ਉਮਰ ਸਾਰੀ ਇੱਕੀ ਸਾਲ ਦੀ, ਸਰੀਰ ਦਾ ਵੀ ਪਤਲਾ ਸੀਗਾ ਤੇ ਪੈਂਤੀ ਸਾਲ ਉਮਰ ਕਰਤੀ। ਉਹਨਾਂ ਨੂੰ ਥੋੜ੍ਹਾ ਸ਼ੱਕ ਪੈ ਗਿਆ ਜੀ ਵੀ ਇਹ ਪੈਂਤੀ ਸਾਲ ਦਾ ਲੱਗਦਾ ਨਹੀਂ। ਉਹਨਾਂ ਨੇ ਇਹਨੂੰ ਹੱਥ ਕੜੀਆਂ ਲਾਈਆਂ ਤੇ ਚੌਥੇ ਕੈਂਪ ਦੇ ਵਿੱਚ ਲੈ ਕੇ ਗਏ। ਇਹ ਉੱਥੋਂ ਭੱਜ ਗਿਆ ਘਰੋਂ ਤੇ ਐਡਾ ਕੋਈ ਲੈਣ ਲਾਟ ਨਹੀਂ ਹੁੰਦਾ ਜੀ। ਠੀਕ ਹੈ ਜੀ। ਦੋ ਕਿੱਲੇ ਸੀਗੇ, ਉਹ ਵੇਚ ਕੇ ਪੰਤਾਲੀ ਲੱਖ ਰੁਪਇਆ ਇਕੱਠਾ ਕੀਤਾ ਜੀ। ਠੀਕ ਹੈ। ਉਹਦੇ ਹੁਣ ਨਾ ਪੈਸੇ ਕੋਲ ਰਹੇ ਨਾ ਜ਼ਮੀਨ ਰਹੀ ਹੈ ਜੀ, ਹੁਣ ਇੱਕ ਹਿਸਾਬ ਦਾ ਖਤਮ ਹੋ ਗਿਆ ਸਾਰਾ ਕੁਝ।
ਜ਼ਿਲ੍ਹੇ ਗੁਰਦਾਸਪੁਰ ਦੇ ਵੀ ਜਿਹੜਾ ਇਹ ਜਹਾਜ਼ ਉਤਰਿਆ ਹੈ, ਇਸ ਦੇ ਵਿੱਚ ਗਿਆਰਾਂ ਸ਼ਖਸ ਜਿਹੜੇ ਨੇ ਉਹ ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ ਸੀ। ਉਹਨਾਂ ਵਿੱਚੋਂ ਦੋ ਭਰਾ ਪਿੰਡ ਖਾਨੋਵਾਲ ਦੇ ਰਹਿਣ ਵਾਲੇ ਸਨ, ਹਰਜੀਤ ਸਿੰਘ ਤੇ ਹਰਜੋਤ ਸਿੰਘ। ਇਹ ਆਪਸ ਵਿੱਚ ਚਾਚੇ ਤਾਏ ਦੇ ਪੁੱਤਰ ਸਨ ਔਰ ਇਹ ਵੀ ਪੰਤਾਲੀ ਪੰਤਾਲੀ ਲੱਖ ਰੁਪਇਆ ਦੇ ਕੇ ਜੋ ਹੈ ਉਹ ਅਮਰੀਕਾ ਪਹੁੰਚੇ ਸੀ, ਪਰ ਇਹਨਾਂ ਦੇ ਆਪਣੇ ਚੰਗੇ ਭਵਿੱਖ ਨੂੰ ਬਣਾਉਣ ਵਾਸਤੇ, ਲੇਕਿਨ ਜੋ ਇਹਨਾਂ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਇਸ ਵਕਤ ਮੌਜੂਦ ਨੇ ਹਰਜੀਤ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਾਰਾ ਸਫ਼ਰ ਕਿਸ ਤਰ੍ਹਾਂ ਰਿਹਾ, ਕਿਵੇਂ ਉਹਨਾਂ ਨੇ ਜਿਹੜੀ ਇਹਦੀ ਸ਼ੁਰੂਆਤ ਕੀਤੀ ਸੀ, ਕਦੋਂ ਉਹਨਾਂ ਨੇ ਮਤਲਬ ਅ, ਅਮਰੀਕਾ ਜਾਣ ਦਾ ਜਿਹੜਾ ਆਪਣਾ ਸਫ਼ਰ ਸ਼ੁਰੂ ਕੀਤਾ ਸੀ, ਸਭ ਦੇ ਲਈ ਗੱਲਬਾਤ ਕਰਦੇ ਹਾਂ। ਹਰਜੀਤ, ਕਦੋਂ ਤੁਸੀਂ ਮਤਲਬ ਅਮਰੀਕਾ ਜਾਣ ਵਾਸਤੇ ਕੀਤਾ ਸੀ, ਕਿਹੜੇ ਕਿਸ ਏਜੰਟ ਨਾਲ ਤੁਹਾਡੀ ਜਿਹੜੀ ਹੈ ਗੱਲਬਾਤ ਹੋਈ ਸੀ, ਕਿਵੇਂ ਤੁਸੀਂ ਤੁਹਾਡੀ ਤੁਸੀਂ ਅਮਰੀਕਾ ਪਹੁੰਚੇ?
ਇਹ ਜੀ ਇੱਥੋਂ ਘਰੋਂ ਤੇਰਾਂ ਤੇਰਾਂ ਅਕਤੂਬਰ ਨੂੰ ਤੁਰੇ ਸੀਗੇ ਜੀ।
ਤੇਰਾਂ ਅਕਤੂਬਰ ਕਿਹੜਾ ਸੰਨ?
ਦੋ ਹਜ਼ਾਰ ਚੌਵੀ ਦੇ ਵਿੱਚ ਜੀ। ਹਾਂਜੀ। ਤੇ ਕਲਾਨੌਰ ਦਾ ਏਜੰਟ ਜੀ, ਪਿੰਡ ਰਡਿਆਣੇ ਦਾ, ਦ- ਦਲਰਾਜ ਸਿੰਘ ਦਾ ਨਾਂ, ਇਸ ਟਾਈਮ ਅਮਰੀਕਾ ਦੇ ਵਿੱਚ ਰਹਿ ਰਿਹਾ ਜੀ ਉਹ। ਹਾਂਜੀ।
ਕਿੰਨੇ ਪੈਸਿਆਂ ਦੇ ਵਿੱਚ ਤੁਹਾਡੀ ਗੱਲਬਾਤ ਹੋਈ?
ਸਾਡੀ ਦੋ ਭਰਾ ਜੀ ਆਪਾਂ, ਨੱਬੇ ਲੱਖ ਰੁਪਏ ਦੇ ਵਿੱਚ ਗੱਲ ਹੋਈ ਸਾਡੀ। ਹਾਂਜੀ।
ਦੂਸਰਾ ਵੀ ਤੁਹਾਡਾ ਬ੍ਰਦਰ ਹੀ ਸੀ?
ਹਾਂਜੀ।
ਕਿਵੇਂ ਸ਼ੁਰੂ ਹੋਇਆ? ਕੀ ਤੁਹਾਨੂੰ ਕਿਹਾ ਗਿਆ ਸੀ ਕਿ ਅਮਰੀਕਾ ਤੁਹਾਨੂੰ ਸਿੱਧਾ ਪਹੁੰਚਾਇਆ ਜਾਵੇਗਾ ਜਾਂ ਕਿਸ ਰਸਤੇ ਦੇ ਵਿੱਚ ਫਿਰ ਤੁਸੀਂ ਰੂਟ ਕਿਹੜਾ ਰਿਹਾ ਜਿਵੇਂ ਜਦੋਂ ਤੁਸੀਂ ਪਹੁੰਚੇ?
ਇੱਥੋਂ ਤੇ ਜਦੋਂ ਗੱਲ ਹੋਈ ਹੈ ਜੀ, ਉਦੋਂ ਉਸ ਟਾਈਮ ਤੇ ਉਹਨੇ ਆਖਿਆ ਵੀ ਇੱਕ ਨੰਬਰ ਦੇ ਵਿੱਚ ਹੀ ਪਹੁੰਚਾਵਾਂਗਾ ਤੇ ਕੋਈ ਜੰਗਲ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਸੇਫ ਹੀ ਲੈ ਕੇ ਜਾਵਾਂਗਾ ਜੀ। ਹਾਂਜੀ।
ਫਿਰ ਕਿਵੇਂ ਕਿੱਥੋਂ ਸ਼ੁਰੂਆਤ ਕੀਤੀ ਤੁਸੀਂ?
ਇੱਥੋਂ ਪਹਿਲਾਂ ਤੇ ਘਰੋਂ ਤੁਰੇ ਆ ਜੀ ਤੇਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਤੇ ਦਿੱਲੀ ਨੂੰ ਗਏ, ਰਵਾਨਾ ਹੋਏ ਆ ਜੀ। ਉਸ ਤੋਂ ਬਾਅਦ ਐਮਸਟਰਡੈਮ ਭੇਜਿਆ ਜੀ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਸਾਊਥ ਅਫਰੀਕਾ ਦੇ ਵਿੱਚ ਕੰਟਰੀ ਪੈਂਦੀ ਗਵਾਨਾ, ਉਹਦੇ ਵਿੱਚ ਭੇਜਿਆ। ਉਸ ਤੋਂ ਬਾਅਦ ਬ੍ਰਾਜ਼ੀਲ ਤੋਂ ਇਹ ਸ਼ੁਰੂ ਹੋ ਗਈ ਸਾਡੀ ਡੌਂਕੀ ਜੀ। ਹਾਂਜੀ।
ਡੋਂਕੀ ਤੁਹਾਡੀ ਬ੍ਰਾਜ਼ੀਲ ਤੋਂ ਸ਼ੁਰੂ ਹੋਈ?
ਹਾਂਜੀ, ਬ੍ਰਾਜ਼ੀਲ ਤੋਂ।
ਬ੍ਰਾਜ਼ੀਲ ਤੱਕ ਤੁਸੀਂ ਬਾਈ ਏਅਰ ਗਏ ਹੋ?
ਹਾਂਜੀ।
ਬ੍ਰਾਜ਼ੀਲ ਤੋਂ ਫਿਰ ਕਿਸ ਤਰ੍ਹਾਂ ਅੱਗੇ ਸਫ਼ਰ ਰਿਹਾ?
ਅੱਗੇ ਟੈਕਸੀਆਂ ਤੇ ਹੋਇਆ ਜੀ, ਟੈਕਸੀਆਂ ਤੇ, ਬੱਸਾਂ ਤੇ।
ਬ੍ਰਾਜ਼ੀਲ ਤੋਂ ਕਿੱਥੇ ਪਹੁੰਚੇ ਫਿਰ?
ਬ੍ਰਾਜ਼ੀਲ ਤੋਂ ਪਹੁੰਚੇ ਜੀ ਆਪਾਂ ਕ- ਨਕੋਕਲੀ ਪਹੁੰਚੇ ਜੀ, ਕੋਲੰਬੀਆ ਦੇ ਲਾਗੇ ਸ਼ਹਿਰ ਪੈਂਦਾ ਜੀ। ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਪਹੁ- ਪਹੁੰਚੇ ਆ ਜੀ ਇਹ ਨਕੋਕਲੀ ਤੋਂ ਇਹ ਕਪੂਰਗਾਨਾ, ਕਪੂਰਗਾਨੇ ਤੋਂ ਗਾੜੀ ਇਹਨਾਂ ਨੇ ਪਨਾਮਾ ਦੇ ਜੰਗਲਾਂ 'ਚ ਵਾੜਤਾ ਜੀ ਸਾਨੂੰ। ਦੋ ਦਿਨ ਲੱਗੇ ਜੀ ਉੱਥੇ ਸਾਡੇ। ਹਾਂਜੀ।
ਠੀਕ ਹੈ। ਔਰ ਪਨਾਮਾ ਦੇ ਜੰਗਲ ਦੇ ਵਿੱਚ ਕਿਸ ਤਰ੍ਹਾਂ ਸਫ਼ਰ ਸੀ, ਕਿਵੇਂ?
ਬਹੁਤ ਵੀ ਖਰਾਬ ਸੀਗਾ ਜੀ ਉੱਥੇ, ਅਹ, ਜਿੱਦਾਂ ਨਹਿਰਾਂ ਪਾਰ ਕਰਕੇ ਜਾਣੀਆਂ, ਗੰਦੇ ਗੰਦੇ ਰਾਹਾਂ ਦੇ ਵਿੱਚੋਂ ਲੰਘ ਕੇ ਜਾਂ ਚਿੱਕੜ ਦੇ ਵਿੱਚੋਂ, ਤੇ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਜੀ। ਜਦੋਂ ਪਹਾੜੀ ਤਾਂ ਚੜ੍ਹਨੀ, ਡਿੱਗਣ ਦਾ ਖਤਰਾ ਜੀ, ਹੋਰ ਸੱਟ ਪਿੱਟ ਵੀ ਲੱਗ ਸਕਦੀ ਸੀ ਜੀ। ਹਾਂਜੀ।
ਕਿੰਨੇ ਲੋਕ ਲੋਕ ਸੀ ਤੁਸੀਂ ਆਪਣੇ?
ਆਪਣੇ ਪੰਜਾਬੀ ਤੇ ਬਹੁਤ ਸੀਗੇ ਜੀ, ਦੂਸਰੀਆਂ ਕੰਟਰੀਆਂ ਦੇ ਵੀ ਬਹੁਤ ਸੀਗੇ। ਹਾਂਜੀ।
ਕਿਵੇਂ ਦਾ ਸਲੂਕ ਕਰਦੇ ਸੀ ਡੌਂਕਰ ਜਾਂ ਕਿਵੇਂ ਉਹ ਚੱਲਦਾ?
ਡੌਂਕਰ ਜੀ ਜਿਵੇਂ ਕੋਈ ਉੱਥੇ ਵੱਧ ਘੱਟ ਗੱਲ ਕਰਨੀ, ਉੱਥੇ ਗ- ਗਾੜੀਓਂ ਕਹਿ ਦਿੰਦੇ ਸੀ ਵੀ ਤੁਹਾਨੂੰ ਗੋਲੀ ਮਾਰ ਦਾਂਗੇ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ ਜੀ।
ਤੇ ਇਹ ਜਦੋਂ ਤੁਹਾਡਾ ਸਫ਼ਰ ਰਿਹਾ ਹੈ, ਤੁਸੀਂ ਕਿਹਾ ਕਿ ਏਜੰਟ ਨੇ ਕਿਹਾ ਸੀ ਕਿ ਇੱਕ ਨੰਬਰ 'ਚ ਲੈ ਕੇ ਜਾਵਾਂਗਾ, ਤਾਂ ਉਸ ਤੋਂ ਬਾਅਦ ਤੁਹਾਡੇ ਏਜੰਟ ਨਾਲ ਕੋਈ ਗੱਲਬਾਤ ਨਹੀਂ ਸੀ ਚੱਲਦੀ?
ਸਾਡੀ ਚੱਲੀ ਹੈ ਜੀ ਨਕੋਕਲੀ ਜਦੋਂ ਕੋਲੰਬੀਆ ਲਾਗੇ ਪਹੁੰਚੇ ਜੀ, ਸਾਡੀ ਪੱਚੀ ਦਿਨ ਉਹਨਾਂ ਗੱਲਬਾਤ ਚੱਲਦੀ ਰਹੀ ਹੈ ਜੀ, ਉਹਨਾਂ ਲੜਾਈ ਇੱਕ ਹਿਸਾਬ ਦੀ ਚੱਲਦੀ ਰਹੀ ਹੈ। ਆਪਾਂ ਕਿਹਾ ਜੀ ਆਪਾਂ ਨਹੀਂ ਜਾਣਾ ਜੰਗਲਾਂ ਰਾਹੀਂ, ਕਹਿੰਦਾ ਬੈਠੇ ਰਹੋ ਮੇਰੇ ਵੱਲੋਂ ਛੇ ਮਹੀਨੇ ਬੈਠੇ ਰਹੋ, ਭੇਜਣਾ ਕਹਿੰਦਾ ਤੁਹਾਨੂੰ ਮੈਂ ਉੱਧਰ ਦੀ ਹੈ।
ਕੀ ਕਾਰਨ ਹੈ, ਕਿਉਂ ਮਤਲਬ ਏਜੰਟ ਜਿਹੜੇ ਨੇ ਡੌਂਕੀਆਂ ਵਾਲਾ ਰਸਤਾ ਚੁਣਦੇ ਨੇ?
ਇਹ ਜੀ ਆਪਣੇ ਪੈਸੇ ਬ- ਬਚਾਉਣ ਦੇ ਖਾਤਰ ਕਰਦੇ ਨੇ, ਦੂਸਰਿਆਂ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ, ਆਪਣੇ ਪੈਸੇ ਬਚਾਉਂਦੇ ਨੇ। ਹਾਂਜੀ।
ਅੱਛਾ, ਫਿਰ ਜਦੋਂ ਤੁਸੀਂ ਕਿਹਾ ਕਿ ਉੱਥੇ ਪਹੁੰਚੇ ਹੋ ਬ੍ਰਾਜ਼ੀਲ ਤੋਂ ਬਾਅਦ, ਜਦੋਂ ਤੁਹਾਡਾ ਡੋਂਕੀ ਸ਼ੁਰੂ ਹੋ ਗਈ, ਪਨਾਮਾ ਦੇ ਜੰਗਲ ਨਿਕਲੇ, ਫਿਰ ਕਿੱਥੇ ਪਹੁੰਚੇ, ਕਿਵੇਂ ਤੁਸੀਂ ਅਮਰੀਕਾ ਕਿਵੇਂ ਐਂਟਰੀ ਹੋਈ ਸਾਰਾ?
ਜਦੋਂ ਪਨਾਮਾ ਟੱਪਿਆ ਜੀ, ਪਨਾਮਾ ਵੀ ਕਿਹੜਾ ਸੌਖਾ ਟੱਪਿਆ ਜੀ, ਇਹਨੇ ਸਾਨੂੰ ਨੇਪਾਲ ਦੀਆਂ ਆਈਡੀਆਂ ਬਣਾ ਕੇ ਦਿੱਤੀਆਂ ਜੀ ਇਹਨੇ ਏਜੰਟ ਨੇ, ਤੇ ਉਹਦੇ ਵਿੱਚ ਛੋਟੇ ਬ੍ਰਦਰ ਦੀ ਏਜ ਕਰਤੀ ਜੀ ਪੈਂਤੀ ਸਾਲ, ਮੇਰੀ ਤੀਹ ਸਾਲ ਕਰਤੀ। ਚਲੋ ਮੇਰੇ ਸਰੀਰ ਦੇ ਹਿਸਾਬ ਨਾਲ ਮੇਰੀ ਤੀਹ ਸਾਲ ਲਾ- ਉਹ ਲੱਗਦੀ ਸੀ ਵੀ, ਇਹਦੀ ਉਮਰ ਸਾਰੀ ਇੱਕੀ ਸਾਲ ਦੀ, ਸਰੀਰ ਦਾ ਵੀ ਪਤਲਾ ਸੀਗਾ, ਤੇ ਪੈਂਤੀ ਸਾਲ ਉਮਰ ਕਰਤੀ। ਉਹਨਾਂ ਨੂੰ ਥੋੜ੍ਹਾ ਸ਼ੱਕ ਪੈ ਗਿਆ ਜੀ ਵੀ ਇਹ ਪੈਂਤੀ ਸਾਲ ਦਾ ਲੱਗਦਾ ਨਹੀਂ। ਉਹਨਾਂ ਨੇ ਇਹਨੂੰ ਹੱਥ ਕੜੀਆਂ ਲਾਈਆਂ ਤੇ ਚੌਥੇ ਕੈਂਪ ਦੇ ਵਿੱਚ ਲੈ ਕੇ ਗਏ। ਇਹ ਉੱਥੋਂ ਭੱਜ ਗਿਆ ਤੇ ਆਪਦੇ ਬ- ਬਚਾਅ ਕੀਤਾ ਜੀ। ਹਾਂਜੀ।
ਤੁਸੀਂ ਫਿਰ ਅਮਰੀਕਾ ਕਿਵੇਂ ਐਂਟਰ ਹੋਏ?
ਅਮਰੀਕਾ ਜੀ ਆਪਾਂ ਜਦੋਂ ਸਟੈਪ ਬਾਏ ਸਟੈਪ ਗਏ ਜੀ, ਆਪਾਂ ਮੈਕਸੀਕੋ ਸਿਟੀ ਪੁੱਜ ਗਏ, ਮੈਕਸੀਕੋ ਸਿਟੀ ਤੋਂ ਮੈਕਸੀਕਲੀ ਗਏ ਜੀ। ਉੱਥੋਂ ਪੰਜ ਸੌ ਕਿਲੋਮੀਟਰ ਰਹਿ ਗਿਆ ਜੀ ਸਾਰਾ। ਉੱਥੇ ਸਾਨੂੰ ਇਹਨੇ ਦਸ ਦਿਨ ਬਹਾਇਆ। ਉੱਥੇ ਕਹਿੰਦੇ ਰਹੇ ਪੇਮੈਂਟਾਂ ਨਹੀਂ ਕਲੀਅਰ ਹੋਈਆਂ, ਪੇਮੈਂਟਾਂ ਨਹੀਂ। ਸਾਡੇ ਕੋਲ ਤਾਂ ਇਹਨੇ ਪੈਸੇ ਸਾਰੇ ਲੈ ਲਏ ਸੀਗੇ ਜੀ। ਹਾਂਜੀ, ਪੰਤਾਲੀ ਲੱਖ ਰੁਪਇਆ ਇਹਨੇ ਪੂਰਾ ਲੈ ਲਿਆ ਸੀਗਾ ਸਾਡੇ ਕੋਲ। ਹਾਂਜੀ।
ਪੰਤਾਲੀ ਲੱਖ ਰੁਪਏ ਫਿਰ ਕਿਸ ਤਰ੍ਹਾਂ ਉਹਦਾ ਕੀਤਾ ਇੰਤਜ਼ਾਮ?
ਇੰਤਜ਼ਾਮ ਜੀ ਘਰੋਂ ਤੇ ਐਡਾ ਕੋਈ ਲੈਣ ਲਾਟ ਨਹੀਂ ਹੁੰਦਾ ਜੀ। ਠੀਕ ਹੈ ਜੀ। ਦੋ ਕਿੱਲੇ ਸੀਗੇ, ਉਹ ਵੇਚ ਕੇ ਪੰਤਾਲੀ ਲੱਖ ਰੁਪਇਆ ਇਕੱਠਾ ਕੀਤਾ ਜੀ। ਠੀਕ ਹੈ। ਉਹਦੇ ਹੁਣ ਨਾ ਪੈਸੇ ਕੋਲ ਰਹੇ ਨਾ ਜ਼ਮੀਨ ਰਹੀ ਹੈ ਜੀ। ਹੁਣ ਇੱਕ ਹਿਸਾਬ ਦਾ ਖਤਮ ਹੋ ਗਿਆ ਸਾਰਾ ਕੁਝ। ਅਤੇ ਸਾਨੂੰ ਇਹ ਉਹਨਾਂ ਨੇ ਵੀ ਉੱਥੇ ਜਾ ਕੇ ਟੋਰਚਰ ਹੀ ਕੀਤਾ ਇੱਕ ਹਿਸਾਬ ਦਾ। ਅਤੇ ਜਿੱਦਾਂ ਆਪਾਂ ਕੱਪੜੇ ਪਾਏ ਨੇ, ਆਪਣੀ ਜੈਕਟ ਪਾਈ ਹੈ, ਪਜਾਮਾ ਪਾਇਆ, ਉਹਨਾਂ ਸਾਨੂੰ ਇੱਕ ਅੰਡਰਵੇਅਰ ਦੇ ਵਿੱਚ ਅਤੇ ਬਨੈਣ ਦੇ ਵਿੱਚ ਸਾਨੂੰ ਖਿਲਾਰ ਛੱਡਿਆ ਉਹਨਾਂ ਨੇ।
ਮਤਲਬ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਦਾਂ ਮੁਸ਼ਕਲਾਂ ਨਾਲ, ਇਹਦਾ ਮਤਲਬ ਤੁਹਾਡਾ ਸਫ਼ਰ ਜਿਹੜਾ ਦਿੱਲੀ ਤੋਂ ਐਮਸਟਰਡਮ, ਐਮਸਟਰਡਮ ਤੋਂ ਫਿਰ ਤੁਸੀਂ ਸਾਊਥ ਅਮਰੀਕਾ, ਸਾਊਥ ਅਫਰੀਕਾ ਤੋਂ ਬਾਅਦ ਫਿਰ ਤੁਸੀਂ ਅੱਗੇ ਬ੍ਰਾਜ਼ੀਲ, ਉਦੋਂ ਤੱਕ ਤੁਸੀਂ ਗਏ ਹੋ ਬਾਈ ਏਅਰ, ਤੋਂ ਉਸ ਤੋਂ ਬਾਅਦ ਫਿਰ ਜਿਹੜਾ ਤੁਹਾਡਾ ਇਹ ਸਾਰਾ ਸਫ਼ਰ ਇਸ ਤਰ੍ਹਾਂ ਚੱਲਦਾ। ਹੁਣ ਕੀ ਅਪੀਲ ਕੀ ਕਰਦੇ ਹੋ ਕਿ ਉਹ ਨੌਜਵਾਨਾਂ ਨੂੰ ਵੀ ਜਿਹੜੇ ਇਸ ਰਸਤੇ ਨੂੰ ਚੁਣਦੇ ਨੇ, ਆਪਣੇ ਚੁਣਦੇ ਤੇ ਆਪਣੇ ਸੁਨਹਿਰੀ ਭਵਿੱਖ ਲਈ, ਲੇਕਿਨ ਬਾਅਦ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈ, ਜਿਸ ਤਰ੍ਹਾਂ ਤੁਹਾਨੂੰ ਹੁਣ ਇੱਕ ਖਮਿਆਜਾ ਭੁਗਤਣਾ ਪਿਆ ਇਸ ਤਰ੍ਹਾਂ ਦਾ?
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਹੁਣ ਮੈਂ ਅਪੀਲ ਕਰਦਾ ਜੀ, ਜੋ ਅਸੀਂ ਸਾਹਮਣਾ ਕੀਤਾ ਜੀ ਉਹ ਕੋਈ ਹੋਰ ਮਾਂ ਦਾ ਪੁੱਤ ਨਾ ਕਰੇ। ਆਪਦਾ ਇੱਥੇ ਕੋਈ ਵਧੀਆ ਕਾਰੋਬਾਰ ਕਰੋ, ਆਪਦਾ ਵਧੀਆ ਸਿਸਟਮ ਰੱਖੋ ਇੱਥੇ ਜੀ। ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਜੀ। ਆਪਦੀ ਜਾਨ ਵੀ ਬਚਾਓ, ਆਪ ਵੀ ਸੇਫ ਰਹੋ, ਆਪਦੇ ਘਰਦਿਆਂ ਨੂੰ ਵੀ ਸੇਫ ਰੱਖੋ।
ਅੱਛਾ, ਚਲੋ ਇਹ ਤੇ ਹੋ ਗਿਆ, ਤੁਸੀਂ ਜੋ ਪਹੁੰਚੇ ਹੋ, ਤੁਸੀਂ ਪਹੁੰਚੇ ਸਤਾਈ ਜਨਵਰੀ ਨੂੰ, ਤੁਸੀਂ ਕਿਹਾ ਉੱਥੇ ਪਹੁੰਚੇ, ਐਂਟਰ ਕੀਤੇ।
ਹਾਂਜੀ, ਸਤਾਈ ਜਨਵਰੀ।
ਫਿਰ ਤੁਸੀਂ ਉਹਨਾਂ ਨੇ ਕਿਵੇਂ ਤੁਹਾਨੂੰ ਫੜਿਆ, ਫਿਰ ਕਿਵੇਂ ਤੁਹਾਨੂੰ ਜਿਹੜਾ Deport ਕੀਤਾ, ਉਹ ਪ੍ਰਕਿਰਿਆ ਕਿਵੇਂ ਚੱਲੀ?
ਜਦੋਂ ਸਤਾਈ ਜਨਵਰੀ ਨੂੰ ਪਹੁੰਚੇ ਆ ਜੀ, ਉੱਥੇ ਆਏ ਆ ਆਫੀਸਰ ਆਏ, ਉੱਥੇ ਬਾਰਡਰ ਪੈਟਰੋਲ ਆਈ ਜੀ, ਲੈ ਕੇ ਗਈ ਸਾਨੂੰ। ਉੱਥੇ ਖੜ੍ਹ ਕੇ ਉਹਨਾਂ ਨੇ ਸਿਰਫ ਇੱਕ ਬਨੈਣ ਅਤੇ ਅੰਡਰਵੇਅਰ ਦੇ ਵਿੱਚ ਸੀਗਾ ਜੀ ਮੈਂ, ਅਤੇ ਉਹਨਾਂ ਨੇ ਕੱਪੜੇ ਵੀ ਨਹੀਂ ਪਾਉਣ ਦਿੱਤੇ ਜੀ। ਕਹਿੰਦੇ ਇੱਕ ਇੱਕ ਚੀਜ਼ ਪਾਉਣੀ ਹੈ ਬਸ। ਅਤੇ ਉਸ ਤੋਂ ਬਾਅਦ ਉੱਥੇ ਗਏ ਆ, ਉਹਨਾਂ ਨੇ ਇੱਕ ਬੈਚ ਸੀਗਾ, ਉਹ ਨਾਮ ਜੋ ਕਿ ਨੇਪਾਲ ਦੀ I D ਸੀਗੀ ਮੇਰੀ, ਅਤੇ ਉਹਦੇ ਵਿੱਚ ਮੇਰਾ ਥੋੜ੍ਹਾ ਜਿਹਾ ਪ੍ਰੋਬਲਮ ਪੈ ਗਈ। ਉਹ ਉਹ ਸ਼ੋਅ ਕਰਦੀ ਸੀ, ਉਹ ਫੋਟੋ ਖਿੱਚਦੇ ਸੀਗੇ ਅਤੇ ਉਹ ਨੇਪਾਲ ਦੀ I D show ਹੁੰਦੀ ਸੀ। ਅਤੇ ਮੇਰੀ ਉਹਨਾਂ ਨੇ ਮੈਨੂੰ ਚੌਵੀ ਘੰਟੇ ਉੱਥੇ ਅੰਦਰ ਬੰਦ ਕਰਕੇ ਰੱਖਿਆ ਜੀ, ਦੋ AC ਚਲਾ ਕੇ, ਕੋਈ ਕੱਪੜਾ ਵੀ ਕੋਈ ਚੀਜ਼ ਪਾਉਣ ਨੂੰ ਨਹੀਂ ਦਿੱਤੀ ਜੀ।
ਟੌਰਚਰ ਕਰਤਾ ਮਤਲਬ ਤੁਹਾਨੂੰ?
ਹਾਂਜੀ, ਟੌਰਚਰ ਕੀਤਾ ਜੀ।
ਤੁਹਾਡੇ ਕੋਲ ਅਸਲੀ ਆਇਡੈਂਟੀਟੀ ਜਾਣਨ ਵਾਸਤੇ?
ਹਾਂਜੀ, ਵੀ ਤੂੰ ਤੂੰ ਕੌਣ, ਕਿੱਥੋਂ ਆ। ਮੈਂ ਬਾਅਦ ਚੋਂ ਇੱਕ ਆਫਿਸਰ ਆਇਆ, ਉਹ ਥੋੜ੍ਹੀ ਟਰਾਂ ਫੋਨ ਦੇ ਵਿੱਚ ਟਰਾਂਸਲੇਟ ਕਰਕੇ ਲੈ ਕੇ ਗਿਆ ਜੀ। ਉਹ ਉਹਨੂੰ ਉਹਨਾਂ ਨੇ ਗਾੜੀ ਦੱਸਿਆ ਵੀ ਇਹ ਤਾਂ ਪੰਜਾਬ ਤੋਂ ਆ ਜੀ। ਹਾਂਜੀ, ਫਿਰ ਉਹਨਾਂ ਨੇ ਬਾਹਰ ਕੱਢਿਆ ਮੈਨੂੰ।
ਹਾਂਜੀ।
ਉਸ ਤੋਂ ਬਾਅਦ ਫਿਰ ਕਿਵੇਂ ਵਾਪਸੀ ਕਿਵੇਂ ਕੀਤੀ ਫਿਰ?
ਬਾਅਦ ਚੋਂ ਅਠਾਰਾਂ ਦਿਨ ਰੱਖਿਆ ਜੀ ਉਹਨਾਂ ਨੇ ਉੱਥੇ। ਤੇ ਇਹ ਪਹਿਲਾਂ ਜਿਹੜੇ ਨਾ ਪੰਜਾਬੀ ਮੁੰਡੇ ਸੀਗੇ ਅੱਠ ਨੌ ਜਾਣੇ, ਉਹ ਪਹਿਲਾਂ ਦ- ਵੀ ਅੱਠ ਬੈਰਕਾਂ ਸੀ ਤੇ ਛੱਤੀ ਕਮਰੇ ਸੀਗੇ, ਅੱਠ ਬੈਰਕਾਂ ਸੀਗੀਆਂ, ਛੱਤੀ ਕਮਰੇ, ਤੇ ਸਾਰਿਆਂ ਦੇ ਵਿੱਚ ਅਲੱਗ-ਅਲੱਗ ਬਹਾਲਦੇ ਸੀਗੇ। ਲੇਡੀਜ਼ ਅਲੱਗ, ਨਾਲ ਬੱਚੇ ਸੀਗੇ, ਤੇ ਜਿਹੜੇ ਸਿੰਗਲ ਸੀ ਉਹ ਅਲੱਗ, ਤੇ ਫੈਮਿਲੀ ਵਾਲੇ ਜਿਹੜੇ ਮੇਲ ਜੈਂਟ ਸੀਗੇ ਉਹਨਾਂ ਨੂੰ ਅਲੱਗ ਰੱਖਦੇ ਸੀਗੇ। ਹਾਂਜੀ।
ਤੁਹਾਨੂੰ ਲੱਗਿਆ ਸੀ ਕਿ ਤੁਹਾਨੂੰ ਹੁਣ Deport ਕੀਤਾ ਜਾਵੇਗਾ ਕਿ ਜਾਂ ਤੁਹਾਨੂੰ ਲੱਗਦਾ ਸੀ ਕਿ ਤੁਹਾਨੂੰ ਹਾਲੇ ਇਹਨਾਂ ਨੇ ਆਪਣੇ ਕੋਲ ਰੱਖਿਆ ਫੜ?
ਸ਼ਾਇਦ ਸਾਨੂੰ ਤਾਂ ਇਹੀ ਲੱਗਿਆ ਸੀਗਾ ਵੀ Deport ਨਹੀਂ ਕਰਨਗੇ, ਵੀ ਜਿੱਦਾਂ ਪਹਿਲਾਂ ਬੌਂਡ ਪਾ ਕੇ ਛੱਡ ਦਿੰਦੇ ਸੀਗੇ। ਅਸੀਂ ਤਾਂ ਇਹੀ ਸੋਚਿਆ ਸੀਗਾ, ਸਾਨੂੰ ਨਹੀਂ ਸੀ ਇਹ ਉਮੀਦ ਵੀ Deport ਕਰਨਗੇ।
ਠੀਕ ਹੈ। ਕਿਵੇਂ ਪਤਾ ਲੱਗਾ ਕਿ ਤੁਹਾਨੂੰ Deport ਕਰਨ ਲੱਗੇ ਨੇ?
ਸਾਨੂੰ ਅੱਧੇ ਰਸਤੇ ਦੇ ਵਿੱਚ ਦੱਸਿਆ ਜੀ ਆਣ ਕੇ ਇਹਨਾਂ ਨੇ ਵੀ ਇੰਡੀਆ ਭੇਜਣਗੇ ਤੁਹਾਨੂੰ ਵਾਪਸ।
ਅੱਛਾ, ਜਦੋਂ ਤੁਹਾਨੂੰ ਪਲੇਨ ਦੇ ਵਿੱਚ ਬਿਠਾ ਲਿਆ ਹੁੰਦਾ, ਪਲੇਨ 'ਚ ਕਿਵੇਂ ਲਿਆਂਦਾ ਤੁਹਾਨੂੰ?
ਹਾਂਜੀ।
ਕੋਈ ਹੱਥ ਕੜੀਆਂ ਲੱਗੀਆਂ ਸੀ, ਬੇੜੀਆਂ ਲੱਗੀਆਂ ਸੀ ਕਿ ਜਾਂ ਜਿਵੇਂ ਪਹਿਲਾਂ?
ਜਿੱਦਣ ਸਾਨੂੰ ਤੇਰਾਂ ਤਰੀਕ ਨੂੰ ਇਹਨਾਂ ਨੇ Deport ਕੀਤਾ ਜੀ, ਉੱਥੋਂ ਲੈ ਕੇ ਕਮਰਿਆਂ ਚੋਂ ਕੱਢਿਆ ਇਹਨਾਂ ਨੇ, ਤੇ ਉੱਥੋਂ ਇਹਨਾਂ ਨੇ ਹੱਥ ਕੜੀਆਂ ਲਾ ਲਈਆਂ ਤੇ ਇਹ ਲੈ ਕੇ ਤੇ ਏਅਰਪੋਰਟ ਤੇ ਆਏ ਸਾਨੂੰ। ਹਾਂਜੀ।
ਹੱਥ ਕੜੀਆਂ ਦੇ ਵਿੱਚ ਲਿਆਏ ਆ?
ਹਾਂਜੀ, ਹੱਥ ਕੜੀਆਂ ਦੇ ਵਿੱਚ। ਇਹਨਾਂ ਨੇ ਪਲੇਨ ਦੇ ਵਿੱਚ ਵੀ ਨਹੀਂ ਹੱਥ ਕੜੀਆਂ ਖੋਲੀਆਂ ਇਹਨਾਂ ਨੇ, ਇਹ ਅੰਮ੍ਰਿਤਸਰ ਆਣ ਕੇ ਅੱਧੇ ਘੰਟੇ ਪਹਿਲਾਂ ਖੋਲੀਆਂ ਜੀ ਇਹਨਾਂ ਨੇ ਹੱਥ ਕੜੀਆਂ।
ਠੀਕ ਹੈ।
ਹਾਂਜੀ।
ਤੇ ਰਸਤੇ ਵਿੱਚ ਕੋਈ ਗੱਲਬਾਤ ਕਰਦੇ ਜਾਂ ਕੋਈ ਦੱਸਿਆ ਜਾਂ ਕੋਈ ਨਹੀਂ ਪਤਾ ਲੱਗਾ ਤੁਹਾਨੂੰ?
ਇਹਨਾਂ ਨੇ ਇਹੀ ਰਸਤੇ ਦੇ ਵਿੱਚ ਆਣ ਕੇ ਕਿਹਾ ਵੀ ਤੁਹਾਨੂੰ Deport ਕੀਤਾ, ਹੁਣ ਸਿੱਧਾ ਅੰਮ੍ਰਿਤਸਰ। ਪਹਿਲਾਂ ਬੰਬੇ ਦਾ ਕਹਿੰਦੇ ਸੀਗੇ, ਬਾਅਦ ਚੋਂ ਕਹਿੰਦੇ ਬਾਅਦ ਜੋ ਪਤਾ ਲੱਗੂਗਾ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਵੀ ਕਿੱਥੇ ਖੜਨਾ ਵਾ। ਬਾਅਦ ਚੋਂ ਇਹਨਾਂ ਨੇ ਅੱਧੇ ਰਸਤੇ ਦੇ ਵਿੱਚ ਜਾ ਕੇ ਆਖਿਆ ਵੀ ਅੰਮ੍ਰਿਤਸਰ ਤੁਹਾਨੂੰ ਖੜਨਾ।
ਤੇ ਰਸਤੇ ਵਿੱਚ ਕੋਈ ਖਾਣ ਪੀਣ ਦਾ ਪ੍ਰਬੰਧ ਹੈਗਾ ਸੀ ਜਾਂ
ਹਾਂਜੀ, ਉਹ ਜਿੱਦਾਂ ਸਮੋਸੇ ਸੀਗੇ, ਉਹ ਪਤਾ ਨਹੀਂ ਉਹਦੇ ਵਿੱਚ ਕੀ ਨਮਕੀਨ ਟਾਈਪ ਦਾ ਕੋਈ ਭਰਿਆ ਸੀਗਾ, ਉਹ ਦਿੰਦੇ ਸੀਗੇ।
ਫੂਡ ਨਹੀਂ ਦਿੱਤਾ ਮਤਲਬ ਕੋਈ?
ਨਹੀਂ ਜੀ, ਫੂਡ ਨਹੀਂ ਕੋਈ ਦਿੱਤਾ, ਇੱਕ ਪਾਣੀ ਦੀ ਬੋਤਲ ਦਿੰਦੇ ਸੀਗੇ ਨਾਲ। ਹਾਂਜੀ।
ਕਿਵੇਂ ਦੀ ਸਿਟਿੰਗ ਵਗੈਰਾ ਪਲਾਨ ਕਿੱਦਾਂ ਸੀ ਪਲੇਨ ਦਾ? ਮਤਲਬ ਸਿੱਧਾ ਸਾਰੇ ਬੈਠੇ ਸੀ ਇੱਕ ਸਾਈਡ ਤੇ, ਕੋਈ ਸੀਟਾਂ ਸਨ ਜਾਂ ਥੱਲੇ ਬਿਠਾਇਆ ਗਿਆ ਜਾਂ ਕਿਵੇਂ?
ਏਅਰ ਫੋਰਸ ਦਾ ਸੀਗਾ ਪਲੇਨ ਤੇ ਲਾਈਨ ਵਾਈਜ਼ ਇੱਦਾਂ ਸੀਟਾਂ ਸੀਗੀਆਂ। ਹਾਂਜੀ, ਸੀਟਾਂ 'ਤੇ ਬਹਾ ਕੇ ਲੈ ਕੇ ਆਏ ਜੀ।
ਲੋੜ ਹੈ ਕਿ ਹੁਣ ਕੋਈ ਨਾ ਕੋਈ ਫੌਰੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ, ਕਿਉਂਕਿ ਜਦੋਂ ਜਿਵੇਂ ਜਿਹੜੇ ਬੱਚੇ ਨੇ ਇੱਥੋਂ ਗਏ ਸਨ, ਗਏ ਤੇ ਆਪਣੇ ਸੁਨਹਿਰੀ ਭਵਿੱਖ ਲਈ ਸਨ, ਰਸਤਾ ਜਿਹੜਾ ਹੈ ਉਹ ਏਜੰਟਾਂ ਨੇ ਇਖਤਿਆਰ ਕਰ ਲਿਆ, ਪਰ ਹੁਣ ਉਹ ਇਹ ਚਾਹੁੰਦੇ ਨੇ ਖੁਦ ਇਸ ਵਕਤ ਉਹਨਾਂ ਦੇ ਜਿਸ ਤਰ੍ਹਾਂ ਦੀ ਮਾਨਸਿਕ ਸਥਿਤੀ ਉਹਨਾਂ ਨੇ ਦੱਸੀ ਹੈ ਕਿ ਸਾਨੂੰ ਹਾਲੇ ਕੁਝ ਸਮਝ ਨਹੀਂ ਲਾ ਰਿਹਾ ਕਿ ਸਾਡੇ ਨਾਲ ਕੀ ਬਣ ਗਿਆ, ਕਿਉਂਕਿ ਇੰਨੇ ਪੈਸੇ ਲਾ ਕੇ ਆਪਣੀਆਂ ਜ਼ਮੀਨਾਂ ਵੀ ਅਸੀਂ ਵੇਚ ਬੈਠੇ ਹਾਂ, ਜੋ ਘਰ ਦੇ ਵਿੱਚ ਮਾਲੀ ਹਾਲਾਤ ਸਨ ਉਹ ਵੀ ਕੋਈ ਇੰਨੇ ਵਧੀਆ ਨਾ ਅੱਜ ਨਹੀਂ ਨੇ, ਔਰ ਇਸੇ ਮਾਲੀ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਇਹ ਰਾਹ ਚੁਣਿਆ ਸੀ ਕਿ ਅਸੀਂ ਅਮਰੀਕਾ ਜਾਈਏ ਔਰ ਆਪਣਾ ਸੁਨਹਿਰੀ ਭਵਿੱਖ ਬਣਾਈਏ। ਲੇਕਿਨ ਏਜੰਟ ਨੇ ਕਿਤੇ ਨਾ ਕਿਤੇ ਉਹਨਾਂ ਦਾ ਕਹਿਣ ਦੇ ਮੁਤਾਬਕ ਜਿਸ ਤਰ੍ਹਾਂ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਸਾਡੇ ਨਾਲ ਗੱਲ ਕੀਤੀ ਸੀ ਕਿ ਇੱਕ ਨੰਬਰ ਦੇ ਵਿੱਚ ਅੰਦਰ ਉੱਥੇ ਲਿਜਾਇਆ ਜਾਵੇਗਾ, ਲੇਕਿਨ ਬਾਅਦ ਵਿੱਚ ਉਹ ਸਾਨੂੰ ਇਸ ਤਰ੍ਹਾਂ ਦੋ ਨੰਬਰ ਰਾਹੀਂ ਡੌਂਕੀ ਰਾਹੀਂ ਸਾਨੂੰ ਅੰਦਰ ਲਿਜਾਇਆ ਗਿਆ, ਜਿਸ ਤੋਂ ਬਾਅਦ ਅਸੀਂ ਹੁਣ ਆਪਣਾ ਨੁਕਸਾਨ ਕਰਾ ਬੈਠੇ ਹਾਂ। ਔਰ ਫਿਲਹਾਲ ਉਹਨਾਂ ਦੀ ਟੇਕ ਹੁਣ ਸਰਕਾਰ ਵੱਲ ਹੀ ਹੈ ਕਿ ਜਿਸ ਤਰ੍ਹਾਂ ਕੋਈ ਰੀਹੈਬਿਲਿਟੇਸ਼ਨ ਸੈਂਟਰਸ ਕਰਕੇ ਜਾਂ ਕੋਈ ਇਸੇ ਤਰ੍ਹਾਂ ਇਹਨਾਂ ਦਾ ਮੁੜ ਵਸੇਬਾ ਕਰਨ ਵਾਸਤੇ ਕੋਈ ਅਜਿਹਾ ਪ੍ਰੋਗਰਾਮ ਉਲੀਕਿਆ ਜਾਵੇ ਜਾਂ ਕੋਈ ਅਜਿਹੀ ਇਹਨਾਂ ਦੀ ਬਾਂਹ ਫੜੀ ਜਾਵੇ, ਤਾਂ ਜੋ ਕਿ ਇਹ ਵੀ ਹੁਣ ਆਪਣੇ ਆਪ ਨੂੰ ਸੇਫ ਸਮਝਣ, ਕਿਉਂਕਿ ਹੈ ਤੇ ਉਹ ਪੰਜਾਬੀ ਨੇ, ਆਪਣੇ ਦੇਸ਼ ਦੇ ਇੱਥੋਂ ਦੇ ਨੇ, ਇੱਥੋਂ ਦੇ ਬੱਚੇ ਨੇ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਉਹ ਭਵਿੱਖ ਨੂੰ ਲੈ ਕੇ ਹੀ ਉਹ ਚਿੰਤਤ ਸਨ ਔਰ ਉਸ ਨੂੰ ਲੈ ਸਵਾਰਨ ਵਾਸਤੇ ਹੀ ਜੋ ਹੈ ਉਹ ਉੱਥੇ ਗਏ ਸਨ। ਲੇਕਿਨ ਹੁਣ ਉਹ Deport ਹੋ ਗਏ ਨੇ ਔਰ ਹੁਣ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਮਾਲੀ ਨੁਕਸਾਨ ਤਾਂ ਹੋ ਹੀ ਚੁੱਕਿਆ ਹੈ ਔਰ ਅੱਗੋਂ ਵੀ ਉਹਨਾਂ ਨੂੰ, ਜਿਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਭਵਿੱਖ ਨੂੰ ਲੈ ਕੇ ਵੀ ਹੁਣ ਕਾਫੀ ਜ਼ਿਆਦਾ ਚਿੰਤਤ ਆ, ਔਰ ਨਾਲ ਹੀ ਉਹ ਕਿਤੇ ਨਾ ਕਿਤੇ ਇਨਸਾਫ ਦੀ ਵੀ ਮੰਗ ਕਰਦੇ ਨੇ ਔਰ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਜਿਹੜੀ ਹੈ ਉਹ ਵੀ ਮੰਗ ਉਹਨਾਂ ਵੱਲੋਂ ਹੁਣ ਇਸ ਵਕਤ ਚੁੱਕੀ ਜਾ ਰਹੀ ਹੈ। ਹੁਣ ਇਹ ਆਪਣੇ ਵਾਸਤੇ ਇਨਸਾਫ ਦੀ ਮੰਗ ਕਰਦੇ ਨੇ ਔਰ ਨਾਲ ਹੀ ਨਾਲ ਕਿਤੇ ਨਾ ਕਿਤੇ ਸਰਕਾਰ ਵੱਲੋਂ ਇਹਨਾਂ ਨੇ ਮੰਗ ਕੀਤੀ ਗਈ ਹੈ ਕਿ ਉਹਨਾਂ ਦਾ ਕੋਈ ਨਾ ਕੋਈ ਮੁਆਵਜ਼ਾ ਵੀ ਦਿੱਤਾ ਜਾਵੇ ਜਾਂ ਕੋਈ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਤਾਂ ਜੋ ਕਿ ਆਪਣਾ ਭਵਿੱਖ ਜਿਹੜਾ ਹੈ ਹੁਣ ਉਹ ਸਵਾਰ ਸਕਣ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.